ਲਓ ਜੀ ਦੋਸਤੋ, ਆਪਾਂ ਅੱਜ ਇੱਕ ਨਵੀਂ ਟ੍ਰਿਕ ਤਿਆਰ ਕੀਤੀ ਆ, ਜਿਹੜੀ ਕਿ ਆਪਣੀ ਯੂਰੀਆ ਰੇਹ ਹੁੰਦੀ ਆ, ਉਹਦੇ 'ਚ ਡਲੇ ਵੱਝ ਜਾਂਦੇ ਆ, ਹਨਾ। ਤੇ ਆਪਾਂ ਕੁੱਟ ਤਾਂ ਚਲੋ ਉਹ ਕਿਸੇ ਚੀਜ਼ ਨਾਲ ਹੀ ਲੈਂਦੇ, ਡਲੇ ਦਾ ਭੰਨ ਲੈਂਦੇ ਆ। ਜਿਵੇਂ ਕਿ ਆਹ ਦੇਖੋ, ਹੁਣ ਆਪਾਂ ਆਹ ਡਲੇ ਇਹਦਾ ਵੱਡੇ ਵੱਡੇ ਸੀ, ਹੁਣ ਤਾਂ ਮੈਂ ਪਹਿਲਾਂ ਤਿਆਰੀ ਕਰਕੇ ਦੇਖੀ ਸੀ ਚਲਾ ਕੇ, ਤੇ ਚਲੋ ਡਲ ਕੁੱਟ ਤਾਂ ਆਪਾਂ ਕਿਸੇ ਨਾਲ ਵੀ ਲੱਗੇ, ਇੱਟ ਨਾਲ ਲੱਗੇ, ਹਨਾ, ਵੀ ਕੋਈ ਡਲੇ ਨਾਲ ਕੁੱਟ ਲਗੇ। ਤੇ ਦੇਖੋ, ਐਂ ਟੋਕਰੇ 'ਚ ਪਾ ਕੇ ਤੇ ਇਹਨੂੰ ਜਦੋਂ ਕੁੱਟਾਂਗੇ, ਠੀਕ ਆ, ਤੇ ਅਸਲ ਵਿੱਚ ਤਾਂ ਉਹੀ ਟੱਪੀ ਜਾਊਗਾ। ਐਂ ਇਹ ਐਂ ਟੋਕਰੇ 'ਚ ਪਾਇਆ, ਐ ਮਾਰਿਆ, ਸੱਟ ਮਾਰੀ ਇਹਦੇ ਤੇ ਮਾੜੀ ਮਾੜੀ। ਜਿੰਨੇ ਵੀ ਮਰਜ਼ੀ ਪੱਕੇ ਡਲੇ ਹੋਣ, ਟੋਕਰੇ 'ਚ ਪਾਏ ਜਦੋਂ ਤੇ ਬਸ ਦੋ ਮਿੰਟਾਂ ਦੀ ਖੇਡ ਆ ਇਹ। ਜਦੋਂ ਟੋਕਰਾ ਚੱਕ ਕੇ ਐਂ ਹਿਲਾਵਾਂਗੇ, ਚੱਕ, ਬਸ ਹੋ ਗਿਆ ਕੰਮ। ਤੇ ਇੰਨੀ ਕੰਮ ਆ ਦੋਸਤੋ। ਤੇ ਮੁੜ ਕੇ ਟੋਕਰਾ ਆਪਾਂ ਐਂ ਮੂੰਹ ਦਾ ਝਾੜ ਲਾਂਗੇ, ਠੀਕ ਹੈ ਜੀ। ਇਹ ਆਪਣੀ ਯੂਰੀਆ ਆਮ ਹੀ ਗੱਟਾ ਦੋ ਗੱਟੇ ਜੰਮ ਜਾਂਦੇ ਆ ਘਰੇ, ਕੋਈ ਮੀਂਹ ਦੇ ਮੌਸਮ 'ਚ ਜਾਂ ਊਂ ਵੈਸੇ ਹੀ ਕੋਈ ਸਿੱਲ ਹੁੰਦੀ ਆ। ਇਹ ਹੁਣ ਸਿਆਲ ਦਾ ਪਿਆ ਸੀ ਗੱਟਾ ਆਪਣੇ ਕੋਲੇ, ਸਿਆਲ ਦੇ ਵਿੱਚ ਸਿੱਲ ਜ਼ਿਆਦਾ ਹੁੰਦੀ ਸੀ ਹੁੰਦੀ। ਤੇ ਆਹ ਦੇਖੋ, ਇਹ ਐਡੇ ਐਡੇ ਡਲੇ ਸੀਗੇ ਇਹਦੇ 'ਚ, ਜਿਵੇਂ ਕਿ ਪੰਜ ਪੰਜ ਸੱਤ ਸੱਤ ਕਿੱਲੋ ਰੇਹ ਦੇ। ਤੇ ਮੈਂ ਟੋਕਰੇ 'ਚ ਪਾ ਕੇ ਤੇ ਇਹਨੂੰ ਛਾਣ ਲਿਆ, ਤੇ ਇਹ ਆਪਣੀ ਰੇਹ ਜਮਾਂ ਐ ਪਾਉਣ ਯੋਗ ਹੋ ਗਈ। ਦੇਖੋ, ਵਾਹਣ ਦੇ ਵਿੱਚ ਯੂਰੀਆ ਦੇਖੋ ਜੀ, ਜਮਾਂ ਐ ਸਾਫ਼ ਬਣ ਗਈ ਜੀ। ਦੇਖੋ, ਡਲੀ ਡੱਪਾ ਕੁਛ ਬਾਹਲੇ ਵੱਡੇ ਡਲੇ ਨਹੀਂ ਰਹੇ ਆ। ਚਲੋ ਨਿੱਕੀਆਂ ਡਲੀਆਂ ਤਾਂ ਬਾਅਦ ਚ ਮੈਂ ਭੰਨ ਉਹ ਵਿੱਚ ਸਿੱਟਤੀਆਂ। ਮੈਂ ਕਿਹਾ ਚਲੋ ਹੁਣ ਟੋਕਰਾ ਟੁੱਟੂਗਾ ਜੀ, ਵੱਧ ਕੁੱਟਾਂਗੇ, ਬਸ ਹਿਸਾਬ ਦਾ ਹੀ ਮਾਰ ਲਏ, ਸੱਟ ਬਾਹਲੀ ਨਾ ਮਾਰੇ। ਤੇ ਬਸ ਆਹ ਦੇਖੋ, ਜਮਾਂ ਐਂ ਸਾਰੀ ਰੇਹ ਦਾਣਾ ਦਾਣਾ ਹੋ ਗਈ, ਦੇਖੋ ਜੀ। ਠੀਕ ਹੈ ਦੋਸਤੋ, ਧੰਨਵਾਦ ਜੀ।